ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਖਾਲਸਾ ਦਰਬਾਰ ਵਿੱਚ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ। ਇਹ ਕਿਤਾਬ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ, ਜਿਸ ਦਾ ਨਾਮ ਜਾਰਜ ਕਾਰਮਾਈਕਲ ਸਮਿਥ ਹੈ ਔਰ ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਕਈ ਵੱਲੋਂ ਕੀਤਾ ਗਿਆ ਹੈ। ਇਹ ਜੋ ਅੰਗਰੇਜ਼ ਜਿਸ ਨੇ ਕਿਤਾਬ ਲਿਖੀ ਹੈ, ਉਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਇੱਕ ਖੁਫੀਆ ਵਿਭਾਗ ਵਿੱਚ ਅਫਸਰ ਸੀ। ਉਸਨੇ ਸਾਰੀਆਂ ਖੁਫੀਆ ਜਾਣਕਾਰੀਆਂ ਦੇ ਤੌਰ 'ਤੇ ਇਹ ਕਿਤਾਬ ਲਿਖੀ ਹੈ, ਕਿੱਦਾਂ ਡੋਗਰਿਆਂ ਵੱਲੋਂ, ਕਿੱਦਾਂ ਗੱਦਾਰਾਂ ਵੱਲੋਂ ਸਿੱਖ ਰਾਜ ਨੂੰ ਕਿਵੇਂ ਖਤਮ ਕੀਤਾ ਗਿਆ ਔਰ ਸ਼ਾਹੀ ਪਰਿਵਾਰ ਦੇ ਇਕੱਲੇ ਇਕੱਲੇ ਜੀਅ ਨੂੰ ਕਿਵੇਂ ਕਤਲ ਕੀਤਾ ਗਿਆ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤਾਂ ਕਰਨਾ ਹੀ ਕਰਨਾ, ਨਾਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ ਔਰ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਅੱਗੇ ਇਤਿਹਾਸ ਹੈ ਜੀ ਜੰਮੂ ਦੀ ਮੁਹਿੰਮ। ਤੁਸੀਂ ਇਤਿਹਾਸ ਜੋੜਨ ਲਈ ਪਿਛਲੇ ਅਧਿਆਇ ਸੁਣ ਸਕਦੇ ਹੋ ਸਾਡੇ ਚੈਨਲ 'ਤੇ ਜਾ ਕੇ। ਅੱਗੇ ਜੰਮੂ ਦੀ ਮੁਹਿੰਮ। ਇਸ ਪ੍ਰਕਾਰ ਲਾਹੌਰ ਵਿੱਚ ਡੋਗਰਿਆਂ ਉੱਪਰ ਫਤਿਹ ਹਾਸਲ ਕਰਕੇ ਜਵਾਹਰ ਸਿੰਘ ਅਤੇ ਉਸਦੇ ਸਾਥੀਆਂ ਨੇ ਆਪਣਾ ਧਿਆਨ ਉਹਨਾਂ ਥਾਵਾਂ ਨੂੰ ਆਪਣੇ ਕਬਜ਼ੇ ਹੇਠ ਕਰਨ ਵੱਲ ਲਾਇਆ, ਜਿਹੜੀਆਂ ਥਾਵਾਂ ਹੀਰਾ ਸਿੰਘ ਜਾਂ ਗੁਲਾਬ ਸਿੰਘ ਨਾਲ ਸੰਬੰਧਿਤ ਸਨ ਜਾਂ ਇਹ ਕਿਸੇ ਵੇਲੇ ਹੀਰਾ ਸਿੰਘ ਜਾਂ ਗੁਲਾਬ ਸਿੰਘ ਕੋਲ ਰਹੀਆਂ ਸਨ। ਇਸ ਉਦੇਸ਼ ਵਾਸਤੇ ਫੌਜ ਨੂੰ ਜਸਰੋਟਾ, ਸਾਂਬਾ, ਰਾਮਨਗਰ ਅਤੇ ਅਜਿਹੀਆਂ ਹੋਰ ਥਾਵਾਂ 'ਤੇ ਭੇਜਿਆ ਗਿਆ। ਇਹ ਫੌਜੀ ਟੁਕੜੀਆਂ ਸਰਦਾਰ ਲਾਲ ਸਿੰਘ, ਸਰਦਾਰ ਸ਼ਾਮ ਸਿੰਘ ਅਟਾਰੀਵਾਲਾ, ਫਤਿਹ ਸਿੰਘ ਮਾਨ ਅਤੇ ਸੁਲਤਾਨ ਮੁਹੰਮਦ ਖਾਨ ਦੀ ਕਮਾਨ ਹੇਠ ਭੇਜੀਆਂ ਗਈਆਂ। ਉੱਧਰ ਦੂਜੇ ਪਾਸੇ ਰਾਜਾ ਗੁਲਾਬ ਸਿੰਘ ਨੇ ਜਸਰੋਟਾ ਦੀ ਰੱਖਿਆ ਵਾਸਤੇ ਜੰਮੂ ਤੋਂ ਮੀਆਂ ਜਵਾਹਰ ਸਿੰਘ ਦੀ ਕਮਾਂਡ ਹੇਠ ਫੌਜ ਭੇਜੀ। ਮੀਆਂ ਜਵਾਹਰ ਸਿੰਘ ਰਾਜਾ ਹੀਰਾ ਸਿੰਘ ਦਾ ਛੋਟਾ ਭਰਾ ਸੀ। ਲਾਹੌਰ ਦਰਬਾਰ ਦੇ ਆਦੇਸ਼ ਦੇਣ 'ਤੇ ਜਸਰੋਟਾ ਵਿੱਚ ਤੈਨਾਤ ਫੌਜ ਅਤੇ 6 ਤੋਪਾਂ, ਜੋ ਪਹਿਲਾਂ ਰਾਜਾ ਧਿਆਨ ਸਿੰਘ ਦੇ ਅਧੀਨ ਸੀ ਅਤੇ ਹੁਣ ਇੱਕ ਸਿੱਖ ਕਮਾਂਡਰ ਅਤਰ ਸਿੰਘ ਦੀ ਕਮਾਨ ਅਧੀਨ ਸੀ, ਨੇ ਜਸਰੋਟਾ ਛੱਡ ਦਿੱਤਾ ਅਤੇ ਖਾਲਸਾ ਫੌਜ ਨਾਲ ਰਲ ਗਈ। ਫੌਜ ਦਾ ਕਮਾਂਡਰ ਲਾਹੌਰ ਆ ਗਿਆ, ਜਿੱਥੇ ਵਜ਼ੀਰ ਜਵਾਹਰ ਸਿੰਘ ਨੇ ਉਸ ਦਾ ਭਰਵਾਂ ਸਵਾਗਤ ਕੀਤਾ। ਕੁਝ ਦਿਨਾਂ ਵਿੱਚ ਹੀ ਹੋਰ ਕਈ ਫੌਜੀ ਦਸਤੇ ਵੀ ਖਾਲਸਾ ਫੌਜ ਨਾਲ ਰਲ ਗਏ। ਆਖਰ ਮੀਆਂ ਜਵਾਹਰ ਸਿੰਘ ਕੋਲ ਅੜ ਕੇ ਮੁਕਾਬਲਾ ਕਰਨ ਦੀ ਤਾਕਤ ਹੀ ਨਾ ਬਚੀ। ਉਸ ਨੇ ਖਜ਼ਾਨਾ ਅਤੇ ਹੋਰ ਜੋ ਵੀ ਕੀਮਤੀ ਸਮਾਨ ਸੀ ਉੱਥੋਂ ਚੁੱਕ ਲਿਆ ਅਤੇ ਜਸਰੋਟਾ ਤੋਂ ਆਪਣਾ ਕਬਜ਼ਾ ਛੱਡ ਕੇ ਜੰਮੂ ਵਾਪਸ ਚਲਾ ਗਿਆ। ਖਾਲਸਾ ਫੌਜ ਨੇ ਜਸਰੋਟਾ ਸ਼ਹਿਰ ਉੱਪਰ ਕਬਜ਼ਾ ਕਰ ਲਿਆ। ਇਸ ਤੋਂ ਬਾਅਦ ਖਾਲਸਾ ਫੌਜ ਦਾ ਸਾਂਬਾ ਉੱਪਰ ਵੀ ਕਬਜ਼ਾ ਹੋ ਗਿਆ ਅਤੇ ਹੌਲੀ-ਹੌਲੀ ਖਾਲਸਾ ਫੌਜ ਨੇ ਛੋਟੀਆਂ ਪਹਾੜੀਆਂ ਤੇ ਪੈਰਾਂ ਵਿੱਚ ਦੂਰ ਤੱਕ ਇੱਕੋ ਲਾਈਨ ਵਿੱਚ ਵਸੇ ਸਾਰੇ ਸ਼ਹਿਰਾਂ ਉੱਪਰ ਕਬਜ਼ਾ ਕਰ ਲਿਆ। ਇਹਨਾਂ ਜਿੱਤਾਂ ਨਾਲ ਲਾਹੌਰ ਦਰਬਾਰ ਦੇ ਹੌਸਲੇ ਇੰਨੇ ਵੱਧ ਗਏ ਕਿ ਲਾਹੌਰ ਦਰਬਾਰ ਨੇ ਜੰਮੂ ਉੱਪਰ ਹਮਲਾ ਕਰਨ ਦਾ ਹੁਕਮ ਦੇ ਦਿੱਤਾ। ਖਾਲਸਾ ਫੌਜ ਹੁਕਮ ਦੀ ਪਾਲਣਾ ਕਰਦੀ ਡੋਗਰਿਆਂ ਦੀ ਰਾਜਧਾਨੀ ਜੰਮੂ ਵੱਲ ਰਵਾਨਾ ਹੋ ਗਈ।
ਕਈ ਨਗਰਾਂ ਨੂੰ ਜਿੱਤਣ ਤੋਂ ਬਾਅਦ ਹੌਸਲੇ ਵਿੱਚ ਆਈ ਫੌਜ ਨੇ ਟੁੱਟੇ ਹੌਸਲੇ ਵਾਲੀ ਡੋਗਰਾ ਫੌਜ ਨੂੰ ਪਛਾੜ ਦਿੱਤਾ ਤੇ ਜੰਮੂ ਦੇ ਨੇੜੇ ਬੋਬਲੀਆਣਾ ਦੇ ਸਥਾਨ ਤੇ ਜਾ ਪਹੁੰਚੀ। ਰਾਜਾ ਗੁਲਾਬ ਸਿੰਘ ਨੇ ਵਚਨ ਦਿੱਤਾ ਕਿ ਜੇਕਰ ਸਰਦਾਰ ਸ਼ਾਮ ਸਿੰਘ ਅਟਾਰੀ, ਜਨਰਲ ਮੇਵਾ ਸਿੰਘ ਮਜੀਠੀਆ, ਸੁਲਤਾਨ ਮੁਹੰਮਦ, ਫਤਿਹ ਸਿੰਘ ਮਾਨ ਅਤੇ ਦੋ ਤਿੰਨ ਹੋਰ ਸਰਦਾਰ ਜੰਮੂ ਵਿੱਚ ਆ ਕੇ ਉਸ ਦੀ ਜਾਨ ਦੀ ਸੁਰੱਖਿਆ ਦੀ ਗਰੰਟੀ ਦੇਣ ਤਾਂ ਉਹ ਲਾਹੌਰ ਦਰਬਾਰ ਦੀਆਂ ਸਾਰੀਆਂ ਸ਼ਰਤਾਂ ਮੰਨਣ ਨੂੰ ਤਿਆਰ ਹੈ। ਇਹਨਾਂ ਸਰਦਾਰਾਂ ਵਿੱਚੋਂ ਕੋਈ ਵੀ ਸਰਦਾਰ ਡੋਗਰਿਆਂ ਦਰਮਿਆਨ ਜਾ ਕੇ ਆਪਣੀ ਆਜ਼ਾਦੀ ਅਤੇ ਜਾਨ ਖਤਰੇ ਵਿੱਚ ਪਾਉਣ ਲਈ ਤਿਆਰ ਨਾ ਹੋਇਆ। ਸਿਰਫ ਫਤਿਹ ਸਿੰਘ ਮਾਨ ਸ਼ੇਰ ਦੇ ਘੁਰਨੇ ਵਿੱਚ ਜਾਣ ਲਈ ਤਿਆਰ ਹੋ ਗਿਆ। ਫਤਿਹ ਸਿੰਘ ਮਾਨ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਇੱਕ ਪੁਰਾਣਾ ਸਰਦਾਰ ਸੀ। ਉਹ ਵਜ਼ੀਰ ਬੁਗਨੂ ਨੂੰ ਅਤੇ ਹੀਰਾ ਸਿੰਘ ਦੇ ਪੁਰਾਣੇ ਮੁਨਸ਼ੀ ਗਣਪਤ ਨੂੰ ਨਾਲ ਲੈ ਕੇ ਇੱਕ ਫੌਜੀ ਦਸਤੇ ਸਮੇਤ ਜੰਮੂ ਸ਼ਹਿਰ ਵਿੱਚ ਰਾਜਾ ਗੁਲਾਬ ਸਿੰਘ ਨੂੰ ਮਿਲਣ ਲਈ ਚੱਲ ਪਿਆ। ਉੱਥੇ ਉਹਨਾਂ ਦਾ ਸ਼ਾਨਦਾਰ ਸਵਾਗਤ ਹੋਇਆ ਅਤੇ ਉਹ 3 ਦਿਨ ਉੱਥੇ ਰਹੇ। ਤੀਜੇ ਦਿਨ ਰਾਜਾ ਗੁਲਾਬ ਸਿੰਘ ਨੇ ਉਹਨਾਂ ਨੂੰ ਬੋਬਲੀਆਣਾ ਦੇ ਫੌਜੀ ਕੈਂਪ ਲਈ ਵਿਦਾ ਕੀਤਾ। ਗੁਲਾਬ ਸਿੰਘ ਨੇ ਉਹਨਾਂ ਹੱਥ ਸੁਨੇਹਾ ਭੇਜਿਆ ਕਿ ਉਹ ਗਰੀਬ ਆਦਮੀ ਹੈ, ਉਹ ਲਾਹੌਰ ਦਰਬਾਰ ਦੁਆਰਾ ਲਾਇਆ ਗਿਆ 3 ਕਰੋੜ ਰੁਪਏ ਜੁਰਮਾਨਾ ਨਹੀਂ ਭਰ ਸਕਦਾ, ਪਰ ਉਸ ਨੇ ਇਹ ਦਾਅਵਾ ਕੀਤਾ ਕਿ ਉਹ ਉਸ ਜਾਇਦਾਦ ਨੂੰ ਛੱਡਣ ਲਈ ਤਿਆਰ ਹੈ ਜਿਸ ਦਾ ਸਬੰਧ ਧਿਆਨ ਸਿੰਘ, ਹੀਰਾ ਸਿੰਘ ਜਾਂ ਸੁਚੇਤ ਸਿੰਘ ਨਾਲ ਹੈ। ਉਸ ਨੇ ਆਪਣੇ ਇਕਰਾਰ ਦਾ ਯਕੀਨ ਦਿਵਾਉਣ ਲਈ ਊਠਾਂ ਅਤੇ ਹਾਥੀਆਂ ਉੱਪਰ ਲੱਦ ਕੇ 3 ਲੱਖ ਰੁਪਏ ਲਾਹੌਰ ਸਰਕਾਰ ਨੂੰ ਨਜ਼ਰਾਨੇ ਵਜੋਂ ਭੇਜੇ। ਰਾਜਾ ਗੁਲਾਬ ਸਿੰਘ ਖੁਦ ਹਾਥੀ ਤੇ ਸਵਾਰ ਹੋ ਕੇ ਫਤਿਹ ਸਿੰਘ ਮਾਨ ਅਤੇ ਦੂਜੇ ਸਰਦਾਰਾਂ ਨੂੰ ਜੰਮੂ ਸ਼ਹਿਰ ਤੋਂ ਬਾਹਰ ਤੱਕ ਛੱਡਣ ਲਈ ਆਇਆ। ਉਸ ਦਾ ਵਜ਼ੀਰ ਅਤੇ ਮੁਨਸ਼ੀ ਵੀ ਉਸ ਦੇ ਨਾਲ ਸਨ। ਸ਼ਹਿਰ ਦੇ ਦਰਵਾਜ਼ੇ ਤੇ ਥੋੜ੍ਹਾ ਜਿਹਾ ਦੂਰ ਦਰਿਆ ਦੇ ਕਿਨਾਰੇ ਤੱਕ ਗੁਲਾਬ ਸਿੰਘ ਉਹਨਾਂ ਦੇ ਨਾਲ ਆਇਆ। ਉੱਥੇ ਉਹਨਾਂ ਨੂੰ ਅਲਵਿਦਾ ਆਖ ਕੇ ਵਾਪਸ ਜੰਮੂ ਸ਼ਹਿਰ ਵਿੱਚ ਚਲਾ ਗਿਆ। ਫਤਿਹ ਸਿੰਘ ਅਤੇ ਉਸ ਦੀ ਟੋਲੀ ਜੰਮੂ ਸ਼ਹਿਰ ਤੋਂ 1.5 ਕੁ ਮੀਲ ਹੀ ਦੂਰ ਗਈ ਹੋਵੇਗੀ ਕਿ ਅੱਗੇ ਇੱਕ ਸੀਮਾ ਆ ਗਈ, ਜਿਸ ਨੂੰ ਸੂਰ ਘੂਰ ਕਿਹਾ ਜਾਂਦਾ ਸੀ। ਇੱਥੋਂ ਅੱਗੇ ਇੱਕ ਸ਼ਿਕਾਰੀ ਵਾਦੀ ਸੀ ਜੋ ਸੰਘਣੇ ਜੰਗਲ ਨਾਲ ਘਿਰੀ ਹੋਈ ਸੀ। ਇਸ ਜੰਗਲ ਵਿੱਚ 500 ਡੋਗਰੇ ਅਤੇ ਰੋਹੇਲੇ ਫੌਜੀਆਂ ਨੇ ਫਤਿਹ ਸਿੰਘ ਮਾਨ ਦੀ ਟੋਲੀ ਤੇ ਹੱਲਾ ਬੋਲ ਦਿੱਤਾ। ਉਹਨਾਂ ਨੇ ਤਿੰਨਾਂ ਸਰਦਾਰਾਂ ਨੂੰ ਅਤੇ ਉਹਨਾਂ ਨਾਲ ਗਏ ਦਸਤੇ ਦੇ 17 ਬੰਦਿਆਂ ਨੂੰ ਮਾਰ ਦਿੱਤਾ। ਬਸ ਇੱਕ ਪੈਦਲ ਸੈਨਿਕ ਹੀ ਭੱਜਣ ਵਿੱਚ ਕਾਮਯਾਬ ਰਿਹਾ, ਜਿਸ ਨੇ ਬੋਬਨੀਆਣਾ ਦੇ ਸਥਾਨ ਤੇ ਡੇਰੇ ਲਾਈ ਬੈਠੀ ਖਾਲਸਾ ਫੌਜ ਨੂੰ ਸਾਰੀ ਘਟਨਾ ਦੀ ਸੂਚਨਾ ਦੇ ਦਿੱਤੀ। ਖਾਲਸਾ ਦਰਬਾਰ ਦੇ ਇਹਨਾਂ ਤਿੰਨ ਮਸ਼ਹੂਰ ਸਰਦਾਰਾਂ ਦੇ ਧੋਖੇ ਨਾਲ ਕੀਤੇ ਗਏ ਕਤਲ ਦੀ ਖਬਰ ਸੁਣ ਕੇ ਖਾਲਸਾ ਫੌਜ ਭੜਕ ਉੱਠੀ। ਅਗਲੇ ਦਿਨ ਫੌਜ ਨੇ ਜੰਮੂ ਤੇ ਹੱਲਾ ਬੋਲਣ ਦੇ ਉਦੇਸ਼ ਨਾਲ ਜੰਮੂ ਸ਼ਹਿਰ ਵੱਲ ਕੂਚ ਕਰ ਦਿੱਤਾ। ਫੌਜ ਨੇ ਡੋਗਰਿਆਂ ਦੀਆਂ ਸ਼ਹਿਰੋਂ ਬਾਹਰ ਦੀਆਂ ਸਾਰੀਆਂ ਚੌਂਕੀਆਂ ਤਬਾਹ ਕਰ ਦਿੱਤੀਆਂ ਅਤੇ ਫੌਜ ਜੰਮੂ ਦੀਆਂ ਦੀਵਾਰਾਂ ਨਾਲ ਵਗਦੇ ਤਵੀ ਦਰਿਆ ਤੱਕ ਜਾ ਪਹੁੰਚੀਆਂ। ਇੱਥੇ ਗੁਲਾਬ ਸਿੰਘ ਨੇ ਆਪ ਆ ਕੇ ਤਿੰਨੇ ਸਰਦਾਰਾਂ ਦੀ ਮੌਤ ਤੇ ਦੁੱਖ ਪ੍ਰਗਟਾਵਾ ਕੀਤਾ ਅਤੇ ਸਪਸ਼ਟ ਕੀਤਾ ਕਿ ਇਹਨਾਂ ਕਤਲਾਂ ਵਿੱਚ ਉਸ ਦਾ ਕੋਈ ਹੱਥ ਨਹੀਂ। ਉਸ ਨੇ ਦੱਸਿਆ ਕਿ ਦੋਸ਼ੀਆਂ ਵਿੱਚੋਂ ਕੁਝ ਕੁ ਉਸ ਨੇ ਫੜ ਕੇ ਕੈਦਖਾਨੇ ਵਿੱਚ ਸੁੱਟ ਦਿੱਤਾ ਹੈ। ਗੁਲਾਬ ਸਿੰਘ ਦੇ ਦੱਸਣ ਅਨੁਸਾਰ ਇਹ ਬੰਦੇ ਗੁਲਾਬ ਸਿੰਘ ਦੇ ਦੁਸ਼ਮਣ ਸਨ ਅਤੇ ਇਹੋ ਜਿਹਾ ਕਾਰਾ ਕਰਕੇ ਉਸ ਨੂੰ ਬਦਨਾਮ ਕਰਨਾ ਚਾਹੁੰਦੇ ਹਨ, ਤਾਂ ਜੋ ਖਾਲਸਾ ਫੌਜ ਦੇ ਮਨ ਵਿੱਚ ਮੇਰੇ ਪ੍ਰਤੀ ਗਲਤਫਹਿਮੀਆਂ ਪੈਦਾ ਹੋ ਜਾਣ ਅਤੇ ਇਹਨਾਂ ਨੂੰ ਜੰਮੂ ਨੂੰ ਲੁੱਟਣ ਦਾ ਅਤੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਬਰਬਾਦ ਕਰਨ ਦਾ ਮੌਕਾ ਮਿਲ ਜਾਵੇ। ਪਰ ਫੌਜ ਨੇ ਆਪਣੀ ਮੁਹਿੰਮ ਜਾਰੀ ਰੱਖੀ। ਫੌਜ ਦੀਆਂ ਤਿੰਨ ਡਿਵੀਜ਼ਨਾਂ ਨੇ ਤਵੀ ਦਰਿਆ ਪਾਰ ਕਰ ਲਿਆ। ਤਿੰਨ ਪਾਸਿਆਂ ਤੋਂ ਫੌਜ ਅੱਗੇ ਵਧਣ ਲੱਗੀ ਅਤੇ ਜੰਮੂ ਸ਼ਹਿਰ ਉੱਪਰ ਤਿੰਨੋਂ ਪਾਸਿਓਂ ਹੱਲਾ ਬੋਲਣ ਲਈ ਫੌਜ ਤਿਆਰ ਬਰ ਤਿਆਰ ਸੀ। ਇਸੇ ਵੇਲੇ ਸਰਦਾਰ ਰਣਜੋਧ ਸਿੰਘ ਮਜੀਠੀਆ ਆਪਣੀ ਸੈਨਾ ਨਾਲ ਪਹਾੜੀਆਂ ਵਿੱਚੋਂ ਦੀ ਆ ਪਹੁੰਚਿਆ ਤੇ ਚੌਥੀ ਦਿਸ਼ਾ ਉਸਨੇ ਮੱਲ ਲਈ। ਇੰਜ ਫੌਜ ਨੇ ਚਾਰੇ ਦਿਸ਼ਾਵਾਂ ਰੋਕ ਲਈਆਂ। ਸ਼ਹਿਰ ਨੂੰ ਮੁਕੰਮਲ ਘੇਰਾ ਪੈ ਚੁੱਕਾ ਸੀ। ਗੁਲਾਬ ਸਿੰਘ ਨੇ ਆਪਣੇ ਬੰਦਿਆਂ ਵੱਲ ਨਜ਼ਰ ਮਾਰੀ। ਜਿਨ੍ਹਾਂ ਬੰਦਿਆਂ ਉੱਪਰ ਉਸ ਨੂੰ ਬੜਾ ਮਾਣ ਸੀ, ਉਹ ਲਗਾਤਾਰ ਘਟਦੇ ਜਾ ਰਹੇ ਸਨ। ਗੁਲਾਬ ਸਿੰਘ ਨੇ ਇੱਕ ਵਾਰ ਫਿਰ ਗੱਲਬਾਤ ਕਰਨ ਦੀ ਪੇਸ਼ਕਸ਼ ਕੀਤੀ। ਹੁਣ ਉਸਨੇ ਮੀਆਂ ਜਵਾਹਰ ਸਿੰਘ ਨੂੰ ਫੌਜ ਕੋਲ ਭੇਜਿਆ। ਮੀਆਂ ਜਵਾਹਰ ਸਿੰਘ ਉਸਦਾ ਭਤੀਜਾ ਸੀ, ਜਿਸ ਦਾ ਖਾਲਸਾ ਫੌਜ ਵਿੱਚ ਚੰਗਾ ਇੱਜ਼ਤ ਮਾਣ ਸੀ। ਇਸ ਨੌਜਵਾਨ ਸਰਦਾਰ ਨੇ ਸੁਲਤਾਨ ਮੁਹੰਮਦ ਅਤੇ ਸਰਦਾਰ ਸ਼ਾਮ ਸਿੰਘ ਨਾਲ ਕੁਝ ਚਿਰ ਗੱਲਬਾਤ ਕੀਤੀ। ਉਹ ਫੌਜ ਨੂੰ ਵੀ ਸੰਬੋਧਿਤ ਹੋਇਆ, ਕਿਉਂਕਿ ਜੇ ਉਸ ਨੇ ਫੌਜ ਨੂੰ ਪ੍ਰਭਾਵਿਤ ਕਰ ਲਿਆ ਤਾਂ ਗੱਲ ਬਣ ਸਕਦੀ ਹੈ। ਉਸ ਨੇ ਪੂਰੀ ਦਲੀਲ ਨਾਲ ਗੱਲਬਾਤ ਕੀਤੀ। ਗੱਲਬਾਤ ਦੇ ਨਾਲ ਨਾਲ ਸਬੂਤਾਂ ਵਜੋਂ ਦਿਖਾਉਣ ਲਈ ਉਹ ਆਪਣੇ ਨਾਲ ਕਈ ਦਸਤਾਵੇਜ਼ ਵੀ ਲੈ ਕੇ ਗਿਆ। ਉਸ ਨੂੰ ਪਤਾ ਸੀ ਕਿ ਖਾਲਸਾ ਫੌਜ ਦੀ ਹਾਲਤ ਦੇਖ ਕੇ, ਦਲੀਲਾਂ ਸੁਣ ਕੇ ਉਸ ਨੂੰ ਸਵੀਕਾਰ ਵੀ ਕਰ ਸਕਦੀ ਹੈ ਅਤੇ ਨਕਾਰ ਵੀ ਸਕਦੀ ਹੈ। ਇੱਕ ਬੜੀ ਅਦਭੁਤ ਜਿਹੀ ਗੱਲ ਵੇਖਣ ਵਿੱਚ ਆਈ। ਜਦੋਂ ਤੋਂ ਚਾਚੇ ਭਤੀਜੇ ਦਾ ਝਗੜਾ ਵਧਿਆ ਅਤੇ ਫਿਰ ਗੱਲ ਹੀਰਾ ਸਿੰਘ ਦੀ ਮੌਤ ਤੱਕ ਪਹੁੰਚੀ, ਉਦੋਂ ਤੋਂ ਹੀ ਖਾਲਸਾ ਫੌਜ ਦੇ ਬਹੁਤ ਸਾਰੇ ਪੰਚਾਂ ਦਾ ਜੰਮੂ ਵਿੱਚ ਗੁਲਾਬ ਸਿੰਘ ਕੋਲ ਲਗਾਤਾਰ ਆਉਣ ਜਾਣ ਬਣਿਆ ਹੋਇਆ ਸੀ। ਇਹ ਸ਼ੱਕੀ ਕਿਰਦਾਰ ਵਾਲੇ ਪੰਚ ਗੁਲਾਬ ਸਿੰਘ ਦੀਆਂ ਨਜ਼ਰਾਂ ਵਿੱਚ ਉਹਦਾ ਪੱਖ ਪੂਰਨ ਵਾਲੇ ਬਣ ਕੇ ਵਿਖਾਉਣਾ ਚਾਹੁੰਦੇ ਸਨ। ਅਜਿਹੇ ਪੰਚਾਂ ਵਿੱਚੋਂ ਕੁਝ ਪੰਚ ਇਸ ਵੇਲੇ ਵੀ ਮੌਜੂਦ ਸਨ। ਇਹਨਾਂ ਪੰਚਾਂ ਨੇ ਆਪਣਾ ਪ੍ਰਭਾਵ ਵਰਤ ਕੇ ਕੋਸ਼ਿਸ਼ ਕੀਤੀ ਕਿ ਫੌਜੀ ਸਰਦਾਰ ਮੀਆਂ ਜਵਾਹਰ ਸਿੰਘ ਦੀਆਂ ਗੱਲਾਂ ਮੰਨ ਲੈਣ। ਇਸ ਗੱਲਬਾਤ ਨੂੰ ਸਫਲ ਬਣਾਉਣ ਲਈ ਰਾਜਾ ਗੁਲਾਬ ਸਿੰਘ ਨੇ ਇੱਕ ਹੋਰ ਚਾਲ ਖੇਡੀ। ਉਹ ਖੁਦ ਸ਼ਹਿਰੋਂ ਬਾਹਰ ਫੌਜ ਕੋਲ ਆ ਗਿਆ। ਉਸ ਨੇ ਬੜੀ ਨਿਮਰਤਾ ਨਾਲ ਬੇਨਤੀ ਕੀਤੀ ਕਿ ਉਹ ਅਤੇ ਉਸ ਦਾ ਪਰਿਵਾਰ ਹਮੇਸ਼ਾ ਤੋਂ ਹੀ ਖਾਲਸੇ ਦੇ ਜੀਅ ਜੰਤੂ ਰਹੇ ਹਨ, ਖਾਲਸੇ ਦੇ ਗੁਲਾਮ ਰਹੇ ਹਨ। ਉਸ ਨੇ ਕਿਹਾ ਕਿ ਖਾਲਸੇ ਉੱਪਰ ਹੱਥ ਚੁੱਕਣ ਬਾਰੇ ਤਾਂ ਉਹ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ। ਉਸ ਨੇ ਮੰਨਿਆ ਕਿ ਭਾਵੇਂ ਇਹ ਨਜ਼ਰ ਆਉਂਦਾ ਹੈ ਕਿ ਉਸ ਨੇ ਧਨ ਚੋਰੀ ਕਰਕੇ ਅਤੇ ਲੁੱਟ ਮਾਰ ਕਰਕੇ ਬੜਾ ਮਾੜਾ ਅਤੇ ਜ਼ਾਲਮਾਨਾ ਕੰਮ ਕੀਤਾ ਸੀ, ਪਰ ਇਹ ਧਨ ਵੀ ਉਸ ਨੇ ਖਾਲਸੇ ਲਈ ਹੀ ਇਕੱਠਾ ਕੀਤਾ ਸੀ। ਇਹ ਧਨ ਜੇ ਖਾਲਸੇ ਦੇ ਕੰਮ ਆ ਸਕੇ ਤਾਂ ਉਸ ਨੂੰ ਹੋਰ ਕੀ ਚਾਹੀਦਾ ਹੈ। ਉਸ ਨੇ ਆਪਣੇ ਬਚਾਅ ਲਈ ਇੱਕ ਹੋਰ ਘਣੀ ਸ਼ਕਤੀਸ਼ਾਲੀ ਦਲੀਲ ਦਿੱਤੀ। ਉਸ ਨੇ ਆਖਿਆ ਕਿ ਉਸ ਦੇ ਪਰਿਵਾਰ ਕੋਲ ਬਹੁਤ ਭਾਰੀ ਖਜ਼ਾਨਾ ਹੈ, ਜੋ ਕਿਸੇ ਗੁਪਤ ਥਾਂ 'ਤੇ ਲੁਕੋਇਆ ਹੋਇਆ ਹੈ ਅਤੇ ਉਸ ਥਾਂ ਬਾਰੇ ਸਿਰਫ ਉਸ ਨੂੰ ਪਤਾ ਹੈ। ਜੇਕਰ ਖਾਲਸਾ ਫੌਜ ਨੇ ਉਸ ਨੂੰ ਮਾਰ ਦਿੱਤਾ ਤਾਂ ਖਜ਼ਾਨੇ ਦਾ ਭੇਤ ਉਸ ਦੇ ਨਾਲ ਹੀ ਚਲਾ ਜਾਵੇਗਾ। ਜੇਕਰ ਉਹ ਜਿਉਂਦਾ ਰਿਹਾ ਤਾਂ ਇਹ ਖਜ਼ਾਨਾ ਖਾਲਸੇ ਨੂੰ ਮਿਲ ਸਕਦਾ ਹੈ। ਆਪਣੀ ਗੱਲ ਨੂੰ ਹੋਰ ਵਜ਼ਨਦਾਰ ਬਣਾਉਣ ਲਈ ਉਸ ਨੇ ਸ਼ਹਿਰ ਦੇ ਨੇੜੇ ਦੀਆਂ ਦੋ ਕੁ ਗੁਪਤ ਥਾਵਾਂ ਦੀ ਨਿਸ਼ਾਨਦੇਹੀ ਕੀਤੀ ਅਤੇ ਸੈਨਿਕਾਂ ਨੂੰ ਉੱਥੇ ਜਾ ਕੇ ਦੇਖਣ ਲਈ ਕਿਹਾ। ਸੈਨਿਕਾਂ ਨੇ ਜਦੋਂ ਉੱਥੇ ਜਾ ਕੇ ਫਰੋਲਿਆ ਤਾਂ ਸੱਚਮੁੱਚ ਉਹਨਾਂ ਦੋਵਾਂ ਥਾਵਾਂ ਤੋਂ ਬਹੁਤ ਸਾਰਾ ਧਨ ਬਰਾਮਦ ਹੋਇਆ।
ਇਹਨਾਂ ਦੋਵਾਂ ਥਾਵਾਂ ਤੋਂ ਹਰ ਥਾਂ ਤੇ 40,000 ਤੋਂ ਵੀ ਵੱਧ ਰੁਪਏ ਮਿਲੇ। ਗੁਲਾਬ ਸਿੰਘ ਦੇ ਦੱਸਣ ਅਨੁਸਾਰ ਅਜਿਹੀਆਂ ਹੋਰ ਬਹੁਤੀਆਂ ਗੁਪਤ ਥਾਵਾਂ ਹਨ ਜਿੱਥੇ ਖਜ਼ਾਨਾ ਲੁਕੋਇਆ ਹੋਇਆ ਸੀ ਅਤੇ ਇਹਨਾਂ ਥਾਵਾਂ ਬਾਰੇ ਸਿਰਫ ਉਹ ਹੀ ਦੱਸ ਸਕਦਾ ਸੀ। ਇਹ ਸੁਣ ਕੇ ਸੈਨਿਕਾਂ ਨੂੰ ਰਾਜਾ ਗੁਲਾਬ ਸਿੰਘ ਬੜੀ ਕੰਮ ਦੀ ਚੀਜ਼ ਜਾਪਣ ਲੱਗ ਪਿਆ। ਉਹਨਾਂ ਨੇ ਉਸ ਦਾ ਨਾਂ ਸੋਨੇ ਦੀ ਕੁਕੜੀ ਰੱਖ ਲਿਆ। ਅਜਿਹੇ ਤਰੀਕਿਆਂ ਰਾਹੀਂ, ਚਾਪਲੂਸੀ ਕਰਦਿਆਂ ਤਕਰੀਰਾਂ ਰਾਹੀਂ, ਵਾਅਦਿਆਂ ਰਾਹੀਂ, ਧਨ ਦੇ ਲਾਲਚ ਰਾਹੀਂ ਗੁਲਾਬ ਸਿੰਘ ਨੇ ਆਪਣੇ ਸਵਾਰਥੀ ਹਿੱਤਾਂ ਲਈ ਫੌਜ ਉੱਪਰ ਆਪਣਾ ਵਧੀਆ ਪ੍ਰਭਾਵ ਬਣਾ ਲਿਆ। ਉਸ ਨੂੰ ਆਪਣੇ ਆਪ ਨੂੰ ਇਹ ਸੋਚਣ ਦੀ ਦਿੱਕਤ ਦੇਣ ਦੀ ਵੀ ਲੋੜ ਨਾ ਪਈ ਕਿ ਫੌਜ ਦੇ ਸਰਦਾਰ ਉਸ ਬਾਰੇ ਕੀ ਸੋਚਦੇ ਸਨ ਜਾਂ ਉਹਨਾਂ ਦੀ ਉਸ ਬਾਰੇ ਕੀ ਯੋਜਨਾ ਸੀ। ਉਸ ਨੇ ਜਿਹੜੀਆਂ ਦਲੀਲਾਂ ਅਤੇ ਪੇਸ਼ਕਸ਼ਾਂ ਰੱਖੀਆਂ, ਉਹਨਾਂ ਨਾਲ ਫੌਜ ਦੇ ਸਰਦਾਰ ਸਹਿਮਤ ਨਹੀਂ ਸਨ, ਪਰ ਉਹਨਾਂ ਨੇ ਆਪਣੇ ਸੈਨਿਕਾਂ ਨੂੰ ਖੁਸ਼ ਕਰ ਲਿਆ ਅਤੇ ਇਹੋ ਹੀ ਰਾਜਾ ਗੁਲਾਬ ਸਿੰਘ ਚਾਹੁੰਦਾ ਸੀ। ਰਾਜਾ ਗੁਲਾਬ ਸਿੰਘ ਨੇ ਇਹ ਪੇਸ਼ਕਸ਼ ਕੀਤੀ ਕਿ ਉਹ ਖ਼ਾਲਸਾ ਫੌਜ ਦੇ ਹਰ ਸੈਨਿਕ ਨੂੰ ਸੋਨੇ ਦਾ ਇੱਕ ਕੜਾ ਅਤੇ 25 ਰੁਪਏ ਨਕਦ ਦੇਵੇਗਾ। ਇਸ ਪੇਸ਼ਕਸ਼ ਦਾ ਪਹਿਲਾ ਉਦੇਸ਼ ਆਪਣੇ ਸਵਾਰਥੀ ਹਿੱਤਾਂ ਲਈ ਖ਼ਾਲਸਾ ਫੌਜ ਨੂੰ ਆਪਣੇ ਨਾਲ ਜੋੜਨਾ ਸੀ। ਅਬੂ ਤਬੇਲਾ ਡਿਵੀਜ਼ਨ ਦੀਆਂ ਚਾਰ ਬਟਾਲੀਅਨਾਂ, ਪੋਹ ਇੰਡੀਆ ਡਿਵੀਜ਼ਨ ਅਤੇ ਸ਼ਾਹੀ ਡਿਵੀਜ਼ਨ ਜੋ ਰਾਜਾ ਗੁਲਾਬ ਸਿੰਘ ਨੇ ਇਹ ਮੰਗ ਕੀਤੀ ਕਿ ਉਹ ਨਾ ਸਿਰਫ ਉਸ ਦੀ ਨਿੱਜੀ ਸੁਰੱਖਿਆ ਅਤੇ ਮਾਣ ਸਤਿਕਾਰ ਕਾਇਮ ਰੱਖਣ ਦਾ ਵਚਨ ਦੇਣ, ਸਗੋਂ ਜੇਕਰ ਉਸ ਨੂੰ ਫੌਜ ਆਪਣੇ ਨਾਲ ਲਾਹੌਰ ਲੈ ਕੇ ਜਾਂਦੀ ਹੈ ਤਾਂ ਉਸ ਦੇ ਰੁਤਬੇ ਅਤੇ ਸ਼ਕਤੀ ਨੂੰ ਬਰਕਰਾਰ ਰੱਖਿਆ ਜਾਵੇਗਾ ਅਤੇ ਉਸ ਨੂੰ ਵਜ਼ੀਰ ਬਣਾਇਆ ਜਾਵੇਗਾ। ਇਹਨਾਂ ਸ਼ਰਤਾਂ ਨੂੰ ਫੌਜ ਦੀਆਂ ਉੱਪਰ ਦੱਸੀਆਂ ਤਿੰਨੇ ਡਿਵੀਜ਼ਨਾਂ ਨੇ ਮੰਨ ਲਿਆ ਅਤੇ ਉਸ ਦੇ ਸਵਾਰਥੀ ਹਿੱਤਾਂ ਦੀ ਵਫ਼ਾਦਾਰੀ ਦਾ ਵਚਨ ਦੇ ਦਿੱਤਾ। ਆਪਣਾ ਕੰਮ ਪੂਰਾ ਹੋਣ 'ਤੇ ਰਾਜਾ ਗੁਲਾਬ ਸਿੰਘ ਨੇ ਜੰਮੂ ਛੱਡ ਦਿੱਤਾ ਅਤੇ ਫੌਜ ਦੇ ਵਿਚਕਾਰ ਆ ਕੇ ਡੇਰਾ ਲਾ ਲਿਆ। ਇਹ ਫੌਜ ਜੋ ਉਸ ਦੀ ਦੁਸ਼ਮਣ ਬਣ ਕੇ ਆਈ ਸੀ, ਹੁਣ ਉਸ ਦੀ ਮਿੱਤਰ ਸੀ। ਇਹ ਮਹਿਸੂਸ ਕੀਤਾ ਗਿਆ ਕਿ ਇਹ ਸਮਝੌਤਾ ਦੋਵਾਂ ਧਿਰਾਂ ਲਈ ਲਾਹੇਵੰਦ ਸੀ। ਇਹ ਸਮਝੌਤਾ ਸਿਰੇ ਚਾੜ੍ਹਨ ਵਿੱਚ ਮੇਵਾ ਸਿੰਘ ਮਜੀਠੀਆ ਨੇ ਬੜੀ ਮਿਹਨਤ ਕੀਤੀ ਅਤੇ ਇਸ ਵਿੱਚ ਕੋਈ ਸ਼ੱਕ ਹੀ ਨਹੀਂ ਸੀ ਕਿ ਉਸ ਨੂੰ ਇਸ ਕੰਮ ਬਦਲੇ ਜੰਮੂ ਦੇ ਰਾਜੇ ਵੱਲੋਂ ਮੋਟਾ ਪੈਸਾ ਦਿੱਤਾ ਗਿਆ ਸੀ। ਲਾਲ ਸਿੰਘ ਅਤੇ ਦੂਜੇ ਦਰਬਾਰੀ ਸਰਦਾਰ ਹੁਣ ਆਪਣੀ ਸੁਰੱਖਿਆ ਬਾਰੇ ਸੋਚ ਕੇ ਡਰੇ ਹੋਏ ਸਨ। ਉਹਨਾਂ ਨੂੰ ਫਿਕਰ ਸੀ ਕਿ ਕਿਧਰੇ ਰਹਿੰਦੀ ਖੂੰਹਦੀ ਫੌਜ ਵੀ ਰਾਜਾ ਗੁਲਾਬ ਸਿੰਘ ਵੱਲ ਨਾ ਹੋ ਜਾਵੇ। ਇਸ ਸਥਿਤੀ ਤੋਂ ਬਚਣ ਲਈ ਉਹਨਾਂ ਨੇ ਇੱਕ ਵੱਖਰੀ ਯੋਜਨਾ ਬਣਾਈ। ਉਹਨਾਂ ਨੇ ਰਾਜਾ ਗੁਲਾਬ ਸਿੰਘ ਨੂੰ ਫੌਜ ਦੀਆਂ ਦੂਜੀਆਂ ਡਿਵੀਜ਼ਨਾਂ ਨਾਲੋਂ ਵੀ ਵਧੇਰੇ ਸਹੂਲਤਾਂ ਦੇਣ ਦੀਆਂ ਪੇਸ਼ਕਸ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੰਜ ਕਰਕੇ ਉਹਨਾਂ ਨੇ ਆਪਣੀ ਕਮਾਨ ਹੇਠਲੀ ਫੌਜ ਨੂੰ ਆਪਣੇ ਨਾਲ ਜੋੜੀ ਰੱਖਣ ਦੀ ਪੂਰੀ ਵਾਹ ਲਾਈ। ਇੰਜ ਦੋ ਹਿੱਸਿਆਂ ਵਿੱਚ ਵੰਡੀ ਫੌਜ ਨੇ ਲਾਹੌਰ ਵੱਲ ਵਾਪਸੀ ਮਾਰਚ ਕੀਤਾ। ਵਜ਼ੀਰ ਜਵਾਹਰ ਸਿੰਘ ਅਤੇ ਉਸ ਦੀ ਭੈਣ ਮਹਾਰਾਣੀ ਜਿੰਦਾ ਫੌਜ ਦੀ ਵਾਪਸੀ ਦੀ ਖ਼ਬਰ ਸੁਣ ਕੇ ਬੜੇ ਉਤਸ਼ਾਹ ਵਿੱਚ ਸਨ। ਇਸ ਦੌਰਾਨ ਇਹ ਇੱਕ ਹੋਰ ਘਟਨਾ ਵੀ ਵਾਪਰ ਗਈ ਸੀ, ਜਿਹਦੇ ਸਿੱਟੇ ਵਜੋਂ ਗੁਲਾਬ ਸਿੰਘ ਨੂੰ ਆਪਣਾ ਆਪ ਫੌਜ ਦੇ ਹੱਥਾਂ ਵਿੱਚ ਸੌਂਪਣ ਲਈ ਤਿਆਰ ਹੋਣਾ ਪਿਆ ਸੀ। ਗੱਲ ਇਉਂ ਵਾਪਰੀ ਕਿ ਰਾਜਾ ਗੁਲਾਬ ਸਿੰਘ ਦੀ ਫੌਜ ਨਾਲ ਗੱਲਬਾਤ ਚੱਲ ਹੀ ਰਹੀ ਸੀ ਕਿ ਕੁੰਵਰ ਪਿਸ਼ੌਰਾ ਸਿੰਘ ਦੇ ਅਬੂ ਤਬੇਲੇ ਦੀ ਡਿਵੀਜ਼ਨ ਅਤੇ ਫੌਜ ਦੀਆਂ ਦੂਜੀਆਂ ਡਿਵੀਜ਼ਨਾਂ ਵੱਲੋਂ ਇਸ਼ਾਰਾ ਮਿਲਣ 'ਤੇ ਸਿਆਲਕੋਟ ਤੋਂ ਜੰਮੂ ਵੱਲ ਕੂਚ ਕਰ ਦਿੱਤਾ। ਜੰਮੂ ਪਹੁੰਚ ਕੇ ਕੁੰਵਰ ਪਿਸ਼ੌਰਾ ਸਿੰਘ ਖ਼ਾਲਸਾ ਫੌਜ ਦੇ ਰੂਬਰੂ ਹੋਇਆ ਤਾਂ ਫੌਜ ਦੀਆਂ ਡਿਵੀਜ਼ਨਾਂ ਦੇ ਸਰਦਾਰਾਂ ਨੇ ਆਪਣੀ ਆਪਣੀ ਡਿਵੀਜ਼ਨ ਨੂੰ ਆਖਿਆ ਕਿ ਉਹ ਕੁੰਵਰ ਨੂੰ ਸਲਾਮੀ ਦੇਣ। ਫੌਜ ਦੀਆਂ ਡਿਵੀਜ਼ਨਾਂ ਨੇ ਪਿਸ਼ੌਰਾ ਸਿੰਘ ਨੂੰ ਸਲੂਟ ਮਾਰਿਆ ਅਤੇ ਉਸ ਨੂੰ ਆਪਣਾ ਮੁਖੀ ਮੰਨ ਲਿਆ। ਬਦਲੇ ਵਿੱਚ ਕੁੰਵਰ ਪਿਸ਼ੌਰਾ ਸਿੰਘ ਨੇ ਫੌਜ ਨਾਲ ਇਹ ਇਕਰਾਰ ਕੀਤਾ ਕਿ ਉਹ ਹਰ ਮੈਦਾਨ ਸੈਨਿਕ ਦੀ ਤਨਖਾਹ 15 ਰੁਪਏ ਮਹੀਨਾ ਵਧਾ ਦੇਵੇਗਾ ਅਤੇ ਹਰ ਘੋੜਸਵਾਰ ਦੀ ਤਨਖਾਹ 1.5 ਰੁਪਈਆ ਰੋਜ਼, ਯਾਨੀ ਕਿ 45 ਰੁਪਏ ਮਹੀਨਾ ਵਧਾ ਦੇਵੇਗਾ। ਉਸ ਦੀ ਪੇਸ਼ਕਸ਼ ਬੜੀ ਵਧੀਆ ਸੀ, ਪਰ ਫੌਜ ਦੇ ਵੱਡੇ ਹਿੱਸੇ ਨੂੰ ਇਸ ਗੱਲ ਤੇ ਸ਼ੱਕ ਸੀ ਕਿ ਪਿਸ਼ੌਰਾ ਸਿੰਘ ਆਪਣੇ ਵਾਅਦੇ ਪੂਰੇ ਕਰਨ ਲਈ ਇੰਨੇ ਪੈਸੇ ਦਾ ਇੰਤਜ਼ਾਮ ਕਿੱਥੋਂ ਕਰੇਗਾ। ਉਹਨਾਂ ਨੂੰ ਲੱਗਿਆ ਕਿ ਪਿਸ਼ੌਰਾ ਸਿੰਘ ਆਪਣੀ ਆਖੀ ਗੱਲ ਤੇ ਪੂਰਾ ਨਹੀਂ ਉਤਰ ਸਕੇਗਾ। ਨਤੀਜਾ ਇਹ ਨਿਕਲਿਆ ਕਿ ਫੌਜ ਨੇ ਆਪਸ ਵਿੱਚ ਗਰਮ ਦਲੀਲਬਾਜ਼ੀ ਕਰਨ ਤੋਂ ਬਾਅਦ ਪਿਸ਼ੌਰਾ ਸਿੰਘ ਨੂੰ ਇਹ ਸਲਾਹ ਦਿੱਤੀ ਕਿ ਫਿਲਹਾਲ ਉਹ ਵਾਪਸ ਸਿਆਲਕੋਟ ਚਲਾ ਜਾਵੇ। ਪਿਸ਼ੌਰਾ ਸਿੰਘ ਨੇ ਇਸੇ ਤਰ੍ਹਾਂ ਹੀ ਕੀਤਾ। ਸਿਰਫ 2 ਘੰਟੇ ਫੌਜ ਕੋਲ ਗੁਜ਼ਾਰਨ ਤੋਂ ਬਾਅਦ ਉਹ ਸਿਆਲਕੋਟ ਲਈ ਰਵਾਨਾ ਹੋ ਗਿਆ। ਇਸ ਵਿੱਚ ਕੋਈ ਸ਼ੱਕ ਨਹੀਂ ਸੀ ਕਿ ਪਿਸ਼ੌਰਾ ਸਿੰਘ ਦਾ ਇਸ ਤਰ੍ਹਾਂ ਅਚਾਨਕ ਆ ਜਾਣਾ ਵੀ ਰਾਜਾ ਗੁਲਾਬ ਸਿੰਘ ਦੀ ਯੋਜਨਾਬੰਦੀ ਦਾ ਹੀ ਇੱਕ ਹਿੱਸਾ ਸੀ। ਗੁਲਾਬ ਸਿੰਘ ਨੂੰ ਲੱਗਦਾ ਸੀ ਕਿ ਫੌਜ ਦੇ ਸਾਹਮਣੇ ਆਉਣ ਤੇ ਜਾਂ ਤਾਂ ਪਿਸ਼ੌਰਾ ਸਿੰਘ ਮਾਰਿਆ ਜਾਵੇਗਾ ਜਾਂ ਫੌਜ ਨਾਲ ਕੀਤੇ ਵਾਅਦੇ ਪੂਰੇ ਕਰਨ ਲਈ ਉਹ ਗੁਲਾਬ ਸਿੰਘ ਤੋਂ ਆਰਥਿਕ ਮਦਦ ਦੀ ਝਾਕ ਕਰੇਗਾ। ਦੋਵੇਂ ਤਰ੍ਹਾਂ ਦੀ ਸਥਿਤੀ ਵਿੱਚ ਉਸ ਨੂੰ ਫਾਇਦਾ ਪਹੁੰਚਦਾ ਸੀ। ਪਰ ਫੌਜ ਦੁਆਰਾ ਪਿਸ਼ੌਰਾ ਸਿੰਘ ਨੂੰ ਵਾਪਸ ਮੋੜੇ ਜਾਣ ਨਾਲ ਉਸ ਦੀ ਯੋਜਨਾ ਅਸਫਲ ਹੋ ਗਈ। ਪਿਸ਼ੌਰਾ ਸਿੰਘ ਸਹੀ ਸਲਾਮਤ ਸਿਆਲਕੋਟ ਪਹੁੰਚ ਗਿਆ। ਰਾਜਾ ਗੁਲਾਬ ਸਿੰਘ ਕੋਲ ਹੁਣ ਆਪਣੇ ਆਪ ਨੂੰ ਫੌਜ ਦੇ ਹਵਾਲੇ ਕਰਨ ਅਤੇ ਫੌਜ ਦੇ ਨਾਲ ਲਾਹੌਰ ਜਾਣ ਤੋਂ ਇਲਾਵਾ ਹੋਰ ਕੋਈ ਚਾਰਾ ਨਾ ਰਿਹਾ। ਉਸ ਦੀ ਸੁਰੱਖਿਆ ਅਤੇ ਭਵਿੱਖ ਹੁਣ ਫੌਜ ਦੇ ਹੱਥ ਵਿੱਚ ਸੀ। ਜੇਕਰ ਫੌਜ ਉਸ ਦੇ ਪ੍ਰਭਾਵ ਨੂੰ ਮੰਨਦੀ ਹੈ ਅਤੇ ਉਸ ਦੇ ਵਾਅਦਿਆਂ 'ਤੇ ਯਕੀਨ ਕਰਦੀ ਹੈ ਤਾਂ ਉਸ ਨੂੰ ਫਾਇਦਾ ਪਹੁੰਚ ਸਕਦਾ ਸੀ, ਨਹੀਂ ਤਾਂ ਨੁਕਸਾਨ ਤਾਂ ਹੋ ਹੀ ਜਾਣਾ ਸੀ। ਸਾਰੀ ਖਾਲਸਾ ਫੌਜ ਨੇ ਲਾਹੌਰ ਵੱਲ ਕੂਚ ਕੀਤਾ। ਕੁਝ ਦਿਨ ਬਾਅਦ ਦੋ ਹਿੱਸਿਆਂ ਵਿੱਚ ਵੰਡੀ ਹੋਈ ਖਾਲਸਾ ਫੌਜ ਲਾਹੌਰ ਪਹੁੰਚ ਗਈ। ਫੌਜ ਦੇ ਇੱਕ ਹਿੱਸੇ ਦੀ ਅਗਵਾਈ ਲਾਲ ਸਿੰਘ ਕਰ ਰਿਹਾ ਸੀ ਅਤੇ ਫੌਜ ਦੇ ਦੂਜੇ ਹਿੱਸੇ ਦੀ ਅਗਵਾਈ ਰਾਜਾ ਗੁਲਾਬ ਸਿੰਘ ਕਰ ਰਿਹਾ ਸੀ। ਲਾਹੌਰ ਪਹੁੰਚ ਕੇ ਫੌਜ ਦੇ ਲਾਲ ਸਿੰਘ ਵਾਲੇ ਹਿੱਸੇ ਨੇ ਸ਼ਾਹਦਰਾ ਵਿੱਚ ਡੇਰਾ ਲਾਇਆ ਤੇ ਰਾਜਾ ਗੁਲਾਬ ਸਿੰਘ ਵਾਲੇ ਹਿੱਸੇ ਨੇ ਰਾਵੀ ਦੇ ਇਕਰਾਰ ਕੇ ਪੱਤਣ ਤੇ ਆਪਣਾ ਡੇਰਾ ਲਾਇਆ। ਇਹ ਦੋਵੇਂ ਡੇਰੇ ਆਪਸ ਵਿੱਚ 2.5 ਮੀਲ ਦੀ ਵਿੱਥ ਤੇ ਸਨ। ਇੰਜ ਦੋ ਹਿੱਸਿਆਂ ਵਿੱਚ ਵੰਡੀ ਫੌਜ ਦੇ ਦਿਲ ਵੀ ਵੰਡੇ ਗਏ। ਆਪੋ ਵਿੱਚ ਰੋਸ, ਗੁੱਸਾ ਤੇ ਕੁੜੱਤਣ ਵਧ ਗਏ। ਲਾਲ ਸਿੰਘ ਵਾਲਾ ਹਿੱਸਾ ਸਰਕਾਰ ਉੱਪਰ ਹਾਵੀ ਹੋਣਾ ਚਾਹੁੰਦਾ ਸੀ, ਜਦੋਂ ਕਿ ਦੂਜਾ ਹਿੱਸਾ, ਜਿਸ ਵਿੱਚ 20,000 ਬੰਦੇ ਅਤੇ 50 ਤੋਪਾਂ ਸਨ, ਇਸ ਗੱਲ ਤੇ ਅੜੀਆਂ ਹੋਈਆਂ ਸੀ ਕਿ ਉਹਨਾਂ ਨੇ ਗੁਲਾਬ ਸਿੰਘ ਨੂੰ ਦਿੱਤਾ ਹੋਇਆ ਵਚਨ ਨਿਭਾਉਣਾ ਹੈ ਅਤੇ ਗੁਲਾਬ ਸਿੰਘ ਨੂੰ ਕਿਸੇ ਤਰ੍ਹਾਂ ਨਾਲ ਅਪਮਾਨਿਤ ਨਹੀਂ ਹੋਣ ਦੇਣਾ ਅਤੇ ਨਾ ਹੀ ਉਸ ਨਾਲ ਕੋਈ ਬੁਰਾ ਸਲੂਕ ਹੋਣ ਦੇਣਾ ਹੈ। ਜਦੋਂ ਇਸ ਤਰ੍ਹਾਂ ਦੀਆਂ ਪਰਿਸਥਿਤੀਆਂ ਚੱਲ ਰਹੀਆਂ ਸਨ, ਉਦੋਂ ਹੀ ਰਾਣੀ ਅਤੇ ਜਵਾਹਰ ਸਿੰਘ ਨੇ ਫੌਜ ਦੇ ਉਸ ਹਿੱਸੇ ਨੂੰ ਆਦੇਸ਼ ਭੇਜਿਆ ਜੋ ਗੁਲਾਬ ਸਿੰਘ ਨਾਲ ਸੀ ਕਿ ਜਾਂ ਤਾਂ ਉਹ ਗੁਲਾਬ ਸਿੰਘ ਨੂੰ ਇੱਕ ਕੈਦੀ ਦੇ ਰੂਪ ਵਿੱਚ ਲਾਹੌਰ ਭੇਜ ਦੇਣ ਤੇ ਜਾਂ ਫਿਰ ਸ਼ਹਿਰ ਤੋਂ 24 ਮੀਲ ਦੂਰ ਚਲੇ ਜਾਣ। ਫੌਜ ਨੇ ਦੋਵਾਂ ਵਿੱਚੋਂ ਕੋਈ ਗੱਲ ਨਾ ਮੰਨੀ। ਨਾ ਤਾਂ ਕੈਦੀ ਦੇ ਰੂਪ ਵਿੱਚ ਗੁਲਾਬ ਸਿੰਘ ਨੂੰ ਦਰਬਾਰ ਵਿੱਚ ਪੇਸ਼ ਕੀਤਾ ਤੇ ਨਾ ਹੀ ਸ਼ਹਿਰ ਤੋਂ 24 ਮੀਲ ਦੂਰ ਗਏ। ਇੱਥੇ ਜਵਾਹਰ ਸਿੰਘ ਨੇ ਲਾਹੌਰ ਸ਼ਹਿਰ ਵਿਚਲੇ ਅਤੇ ਨੇੜੇ ਤੇੜੇ ਦੇ ਫੌਜੀ ਦਸਤੇ ਇਕੱਠੇ ਕੀਤੇ, ਜਿਨ੍ਹਾਂ ਦੀ ਗਿਣਤੀ 20,000 ਦੇ ਨੇੜੇ ਬਣਦੀ ਸੀ। ਇਸ ਫੌਜ ਨੂੰ ਆਖਿਆ ਗਿਆ ਕਿ ਉਹ ਫੌਜ ਦੇ ਉਸ ਹਿੱਸੇ ਨੂੰ ਰਾਵੀ ਦਰਿਆ ਪਾਰ ਕਰਕੇ ਲਾਹੌਰ ਵੱਲ ਆਉਣ ਤੋਂ ਰੋਕਣ, ਜਿਹੜੇ ਹਿੱਸੇ ਨੇ ਹੁਕਮ ਅਦੂਲੀ ਕੀਤੀ ਹੈ।
ਇਹਨਾਂ ਫੌਜੀ ਦਸਤਿਆਂ ਨੇ ਇਕਰਾਰ ਕੇ ਪੱਤਣ ਵੱਲ ਕੂਚ ਕਰ ਦਿੱਤਾ। ਉਧਰ ਲਾਲ ਸਿੰਘ ਵਾਲੇ ਹਿੱਸੇ ਨੂੰ ਆਦੇਸ਼ ਹੋਇਆ ਕਿ ਉਹ ਗੁਲਾਬ ਸਿੰਘ ਨਾਲ ਰਲ ਚੁੱਕੀ ਵਿਦਰੋਹੀ ਸੈਨਾ ਉੱਪਰ ਹਮਲਾ ਕਰਨ ਦੀ ਤਿਆਰੀ ਕਰ ਲਵੇ। ਇਸ ਪ੍ਰਕਾਰ ਗੁਲਾਬ ਸਿੰਘ ਨਾਲ ਰਲੀ ਹੋਈ ਵਿਦਰੋਹੀ ਫੌਜ ਨੂੰ ਦੋਹਾਂ ਪਾਸਿਆਂ ਤੋਂ ਹਮਲੇ ਦਾ ਖ਼ਤਰਾ ਪੈਦਾ ਹੋ ਗਿਆ। ਗੁਲਾਬ ਸਿੰਘ ਦੀ ਸਲਾਹ ਨਾਲ ਇਹ ਫੌਜ ਪੱਤਣ ਤੋਂ 1000 ਗਜ ਪਿੱਛੇ ਹੋ ਗਈ ਅਤੇ ਇੱਕ ਸੁੱਕੇ ਨਾਲੇ ਵਿੱਚ ਮੋਰਚੇ ਬਣਾ ਕੇ ਲੜਾਈ ਦੀ ਤਿਆਰੀ ਕਰ ਲਈ। ਜਵਾਹਰ ਸਿੰਘ ਹਮਲਾ ਕਰਨ ਦੀ ਜਿੱਦ ਫੜੀ ਬੈਠਾ ਸੀ, ਪਰ ਦੋਵਾਂ ਪਾਸਿਆਂ ਦੇ ਪੰਚ ਫੌਜ ਦੀ ਇਸ ਆਪਸੀ ਲੜਾਈ ਦੇ ਵਿਰੁੱਧ ਸਨ। ਉਹ ਕੋਸ਼ਿਸ਼ ਕਰਨ ਲੱਗੇ ਕਿ ਗੱਲਬਾਤ ਰਾਹੀਂ ਮਸਲੇ ਦਾ ਕੋਈ ਹੱਲ ਕੱਢਿਆ ਜਾ ਸਕੇ। ਜਵਾਹਰ ਸਿੰਘ ਨੇ ਪੰਚਾਂ ਦੀ ਗੱਲ ਮੰਨ ਲਈ ਅਤੇ ਗੱਲਬਾਤ ਲਈ ਪੰਚਾਂ ਦੀ ਮੀਟਿੰਗ ਬੁਲਾ ਲਈ। ਇਸ ਵਿੱਚ ਜਵਾਹਰ ਸਿੰਘ ਰਾਣੀ ਨੂੰ ਅਤੇ ਮਹਾਰਾਜਾ ਦਲੀਪ ਸਿੰਘ ਨੂੰ ਵੀ ਨਾਲ ਲੈ ਗਿਆ। ਪੰਚਾਂ ਨੇ ਇਸ ਗੱਲ 'ਤੇ ਸਹਿਮਤੀ ਦੇ ਦਿੱਤੀ ਕਿ ਮੇਵਾ ਸਿੰਘ ਮਜੀਠੀਆ ਨੂੰ ਫੜ ਕੇ ਕੈਦ ਕਰ ਲਿਆ ਜਾਵੇ, ਕਿਉਂਕਿ ਉਸ ਨੇ ਗੁਲਾਬ ਸਿੰਘ ਦਾ ਫੌਜ ਉੱਪਰ ਪ੍ਰਭਾਵ ਬਣਾਉਣ ਵਿੱਚ ਅਤੇ ਫੌਜ ਨੂੰ ਵਿਦਰੋਹੀ ਕਰਨ ਵਿੱਚ ਵੱਡਾ ਰੋਲ ਸੀ। ਪਰ ਉਹਨਾਂ ਨੇ ਇਹ ਨਿਸ਼ਚਿਤ ਕੀਤਾ ਕਿ ਸਾਰਾ ਮਸਲਾ ਚੁੱਪਚਾਪ ਬਿਨਾਂ ਕਿਸੇ ਹਿੰਸਾ ਤੋਂ ਹੱਲ ਕੀਤਾ ਜਾਵੇ। ਪੰਚਾਂ ਨੇ ਇਹ ਯਕੀਨ ਦਿਵਾਇਆ ਕਿ ਸਮੁੱਚੀ ਖਾਲਸਾ ਫੌਜ ਨੂੰ ਆਪਣੇ ਫਰਜ਼ਾਂ ਦਾ ਅਹਿਸਾਸ ਹੈ ਅਤੇ ਉਹ ਅਨੁਸ਼ਾਸਨ ਵਿੱਚ ਰਹਿਣਾ ਚਾਹੁੰਦੀ ਹੈ। ਇਸ ਮੀਟਿੰਗ ਦੇ ਅਨੁਸਾਰ ਇਹ ਫੈਸਲਾ ਹੋਇਆ ਕਿ ਚੌਥੇ ਦਿਨ ਰਾਜਾ ਗੁਲਾਬ ਸਿੰਘ ਨੂੰ ਲਾਹੌਰ ਲਿਜਾ ਕੇ ਰਾਣੀ ਦੇ ਸਾਹਮਣੇ ਪੇਸ਼ ਕੀਤਾ ਜਾਵੇਗਾ ਅਤੇ ਫੌਜ ਦੇ ਸਾਰੇ ਗਰੁੱਪ ਗੁਲਾਬ ਸਿੰਘ ਦੀ ਸੁਰੱਖਿਆ ਦੀ ਗਰੰਟੀ ਦੇਣਗੇ ਅਤੇ ਜਵਾਹਰ ਸਿੰਘ ਜਾਂ ਕਿਸੇ ਹੋਰ ਵੱਲੋਂ ਕੋਈ ਦੁਸ਼ਮਣੀ ਵਾਲੀ ਕਾਰਵਾਈ ਨਹੀਂ ਹੋਣ ਦੇਣਗੇ। ਇਹ ਪ੍ਰਬੰਧ ਕੀਤਾ ਗਿਆ ਕਿ ਗੁਲਾਬ ਸਿੰਘ ਦਰਬਾਰ ਵਿੱਚ ਰਾਣੀ ਸਾਹਮਣੇ ਪੇਸ਼ ਹੋਵੇਗਾ ਅਤੇ ਜੇਕਰ ਉਸ ਉੱਪਰ ਕੋਈ ਦੋਸ਼ ਲਾਉਣਾ ਹੈ ਤਾਂ ਉਹ ਰਾਣੀ ਦੀ ਮਾਰਫਤ ਲਾਇਆ ਜਾ ਸਕੇਗਾ ਅਤੇ ਜੇ ਉਸ ਤੋਂ ਕੋਈ ਸਪਸ਼ਟੀਕਰਨ ਲੈਣਾ ਹੈ ਤਾਂ ਉਹ ਵੀ ਰਾਣੀ ਦੀ ਮਾਰਫਤ ਹੀ ਲਿਆ ਜਾ ਸਕੇਗਾ। ਇਹ ਵੀ ਫੈਸਲਾ ਕੀਤਾ ਗਿਆ ਕਿ ਜਵਾਹਰ ਸਿੰਘ ਉਸ ਵੇਲੇ ਦਰਬਾਰ ਵਿੱਚ ਮੌਜੂਦ ਨਹੀਂ ਹੋਵੇਗਾ। ਫੌਜ ਦੇ ਪੰਚਾਂ ਨੇ, ਜੋ ਗਿਣਤੀ ਵਿੱਚ 2000 ਸਨ, ਨੇ ਜ਼ਿੰਮੇਵਾਰੀ ਲਈ ਕਿ ਉਹ ਖੁਦ ਆਪਣੀ ਨਿਗਰਾਨੀ ਹੇਠ ਰਾਜਾ ਗੁਲਾਬ ਸਿੰਘ ਨੂੰ ਦਰਬਾਰ ਤੱਕ ਲੈ ਕੇ ਆਉਣਗੇ। ਕਾਰਨ ਇਹ ਦੱਸਿਆ ਗਿਆ ਕਿ ਫੌਜ ਰਾਜਾ ਗੁਲਾਬ ਸਿੰਘ ਨੂੰ ਇਹ ਵਚਨ ਦੇ ਕੇ ਨਾਲ ਲਿਆਈ ਸੀ ਕਿ ਉਹਦੀ ਕਿਸੇ ਤਰ੍ਹਾਂ ਨਾਲ ਬੇਇੱਜ਼ਤੀ ਨਹੀਂ ਹੋਣ ਦਿੱਤੀ ਜਾਵੇਗੀ, ਉਹਦੀ ਜਾਨ ਦੀ ਹਿਫਾਜ਼ਤ ਕੀਤੀ ਜਾਵੇਗੀ। ਪੰਚਾਂ ਨੇ ਲਾਲ ਸਿੰਘ ਅਤੇ ਦੂਜੇ ਸਰਦਾਰਾਂ ਨੂੰ ਤਾੜਨਾ ਕਰ ਦਿੱਤੀ ਕਿ ਜੇਕਰ ਗੁਲਾਬ ਸਿੰਘ ਨੂੰ ਕਿਸੇ ਤਰ੍ਹਾਂ ਵੀ ਨੁਕਸਾਨ ਪਹੁੰਚਣ ਦੀ ਕੋਸ਼ਿਸ਼ ਕੀਤੀ ਗਈ ਤਾਂ ਫੌਜ ਸਖਤ ਕਾਰਵਾਈ ਕਰੇਗੀ। ਇਸ ਤਰ੍ਹਾਂ ਸਾਰੇ ਮੁੱਢਲੇ ਪ੍ਰਬੰਧ ਵਿਉਂਤ ਲਏ ਗਏ। ਰਾਜਾ ਗੁਲਾਬ ਸਿੰਘ ਨੇ ਇੱਕ ਕਿਸ਼ਤੀ ਰਾਹੀਂ ਰਾਵੀ ਦਰਿਆ ਪਾਰ ਕੀਤਾ। ਮੁੱਖ ਪੰਚ ਉਸ ਦੇ ਨਾਲ ਸਨ। ਉਸ ਨੇ ਦਰਿਆ ਪਾਰ ਕਰਕੇ ਜ਼ਮੀਨ 'ਤੇ ਪੈਰ ਰੱਖਦਿਆਂ ਹੀ ਫੌਜ ਨੇ ਜੈਕਾਰੇ ਬੁਲਾ ਕੇ ਉਸ ਦਾ ਸਵਾਗਤ ਕੀਤਾ ਅਤੇ ਉਸ ਨੂੰ ਮੁਕੰਮਲ ਹਿਫਾਜ਼ਤ ਦਾ ਯਕੀਨ ਦਿਵਾਇਆ। ਕਿਸ਼ਤੀ ਤੋਂ ਉਤਰਦਿਆਂ ਹੀ ਉਸ ਨੂੰ ਇੱਕ ਹਾਥੀ 'ਤੇ ਬਿਠਾਇਆ ਗਿਆ ਅਤੇ ਸਖਤ ਸੁਰੱਖਿਆ ਅਧੀਨ ਉਸ ਨੂੰ ਕਿਲ੍ਹੇ ਦੇ ਸੰਮਨ ਬੁਰਜ ਵਿੱਚ ਲਿਜਾਇਆ ਗਿਆ, ਜਿੱਥੇ ਰਾਣੀ ਨੇ ਖੁਦ ਉਸ ਦਾ ਸਵਾਗਤ ਕੀਤਾ। ਰਾਣੀ ਨਾਲ ਗੱਲਬਾਤ ਹੋਣ ਤੋਂ ਬਾਅਦ ਉਸ ਨੂੰ ਸਵਰਗਵਾਸੀ ਰਾਜਾ ਖੜਕ ਸਿੰਘ ਦੇ ਮਹਿਲ ਵਿੱਚ ਠਹਿਰਾਇਆ ਗਿਆ। ਪੰਚਾਂ ਨੇ ਰਾਣੀ ਨੂੰ ਆਖਿਆ ਕਿ ਉਹ ਗੁਲਾਬ ਸਿੰਘ ਨੂੰ ਆਪਣੀ ਜ਼ਿੰਮੇਵਾਰੀ 'ਤੇ ਲੈ ਕੇ ਆਏ ਹਨ, ਇਸ ਲਈ ਉਹ ਹਰ ਵੇਲੇ ਉਸ ਦੇ ਕੋਲ ਰਹਿਣਗੇ ਅਤੇ ਉਹਨਾਂ ਤੋਂ ਇਲਾਵਾ ਹੋਰ ਕੋਈ ਵੀ ਗੁਲਾਬ ਸਿੰਘ ਨੂੰ ਮਿਲ ਨਹੀਂ ਸਕੇਗਾ। ਜਦੋਂ ਵੀ ਰਾਣੀ ਨੇ ਉਸ ਨੂੰ ਉਸ ਨਾਲ ਗੱਲਬਾਤ ਕਰਨੀ ਹੋਵੇਗੀ, ਉਹ ਖੁਦ ਉਸ ਨੂੰ ਦਰਬਾਰ ਵਿੱਚ ਲੈ ਕੇ ਆਇਆ ਕਰਨਗੇ ਅਤੇ ਜਿੰਨਾ ਚਿਰ ਗੁਲਾਬ ਸਿੰਘ ਦਰਬਾਰ ਵਿੱਚ ਰਿਹਾ ਕਰੇਗਾ, ਓਨਾ ਚਿਰ ਕੋਈ ਵੀ ਸਰਦਾਰ ਦਰਬਾਰ ਵਿੱਚ ਹਥਿਆਰ ਸਮੇਤ ਨਹੀਂ ਆਵੇਗਾ। ਉਹਦੀ ਦਰਬਾਰ ਵਿੱਚ ਪਹਿਲੀ ਫੇਰੀ ਹੀ ਬੜੀ ਸ਼ਾਨਦਾਰ ਸੀ। ਰਾਣੀ ਨੇ ਬੜੇ ਸਤਿਕਾਰ ਨਾਲ ਉਸਦਾ ਸਵਾਗਤ ਕੀਤਾ। ਉਹਨਾਂ ਵਿਚਕਾਰ ਕਈ ਸੁਖਾਵੀਆਂ ਟਿੱਪਣੀਆਂ ਦਾ ਆਦਾਨ ਪ੍ਰਦਾਨ ਹੋਇਆ। ਰਾਣੀ ਨੇ ਤਾਂ ਇੱਥੋਂ ਤੱਕ ਆਖ ਦਿੱਤਾ ਕਿ ਗੁਲਾਬ ਸਿੰਘ ਵਜ਼ੀਰ ਵਾਲੀ ਕੁਰਸੀ ਸੰਭਾਲ ਲਵੇ, ਕਿਉਂਕਿ ਹਾਲੇ ਜਵਾਹਰ ਸਿੰਘ ਨੂੰ ਬਾਕਾਇਦਾ ਰੀਤੀ ਰਿਵਾਜ ਅਨੁਸਾਰ ਵਜ਼ੀਰ ਨਹੀਂ ਬਣਾਇਆ ਜਾ ਗਿਆ ਸੀ। ਅਜਿਹੀਆਂ ਪੱਖਪਾਤੀ ਟਿੱਪਣੀਆਂ ਮਜ਼ਾਕ ਵਿੱਚ ਹੀ ਦਿੱਤੀਆਂ ਗਈਆਂ ਹੋਣ, ਪਰ ਇਹਨਾਂ ਨਾਲ ਜਵਾਹਰ ਸਿੰਘ ਦੇ ਦਿਲ ਨੂੰ ਕਰਾਰੀ ਸੱਟ ਵੱਜੀ ਅਤੇ ਉਹ ਅੰਦਰੋਂ ਅੰਦਰ ਗੁੱਸੇ 'ਚ ਭੜਕ ਉੱਠਿਆ। ਉਸ ਨੂੰ ਫੌਜ ਦਾ ਡਰ ਮਾਰਦਾ ਸੀ, ਨਹੀਂ ਤਾਂ ਆਪਣੇ ਇਸ ਦੁਸ਼ਮਣ ਨੂੰ ਉਸਨੇ ਕਦੋਂ ਦਾ ਖਤਮ ਕਰ ਦਿੱਤਾ ਹੋਣਾ ਸੀ। ਇਸ ਕਰਕੇ ਉਸਨੇ ਆਪਣੇ ਸਾਜ਼ਿਸ਼ੀ ਸਾਥੀਆਂ ਨਾਲ ਮਿਲ ਕੇ ਕੋਈ ਅਜਿਹੀ ਚਾਲ ਖੇਡਣ ਬਾਰੇ ਸੋਚਿਆ, ਜਿਸ ਨਾਲ ਇਹ ਡੋਗਰਾ ਰਾਣੀ ਦੀਆਂ ਨਜ਼ਰਾਂ ਵਿੱਚ ਵੀ ਡਿੱਗ ਪਵੇ ਅਤੇ ਫੌਜ ਦੀਆਂ ਨਜ਼ਰਾਂ ਵਿੱਚੋਂ ਵੀ ਡਿੱਗ ਪਵੇ। ਇਸ ਤਰ੍ਹਾਂ ਕਰਨ ਨਾਲ ਹੀ ਜਵਾਹਰ ਸਿੰਘ ਦੀ ਵਜ਼ੀਰੀ ਪੱਕੀ ਹੋ ਸਕਦੀ ਸੀ। ਇਸ ਚਾਲ ਅਧੀਨ ਉਸਨੇ ਗੁਲਾਬ ਸਿੰਘ ਉੱਪਰ ਖੁਦ ਹੁਕਮ ਅਦੂਲੀ ਕਰਨ ਅਤੇ ਫੌਜ ਨੂੰ ਹੁਕਮ ਅਦੂਲੀ ਅਤੇ ਵਿਦਰੋਹ ਕਰਨ ਲਈ ਉਕਸਾਉਣ ਦੇ ਸੰਗੀਨ ਦੋਸ਼ ਲਗਾ ਦਿੱਤੇ। ਕਾਫੀ ਚਿਰ ਬਹਿਸ ਅਤੇ ਦਲੀਲਬਾਜ਼ੀ ਚੱਲਦੀ ਰਹੀ। ਆਖਰ ਫੈਸਲਾ ਇਹ ਹੋਇਆ ਕਿ ਗੁਲਾਬ ਸਿੰਘ ਲਾਹੌਰ ਦਰਬਾਰ ਨੂੰ 35 ਲੱਖ ਰੁਪਏ ਜੁਰਮਾਨਾ ਦੇਵੇਗਾ। ਉਹ ਆਪਣੇ ਭਰਾ ਸੁਚੇਤ ਸਿੰਘ ਦੀ ਅਤੇ ਆਪਣੇ ਭਤੀਜੇ ਹੀਰਾ ਸਿੰਘ ਦੀ ਜਾਇਦਾਦ ਉੱਪਰੋਂ ਕਬਜ਼ਾ ਹਟਾ ਲਵੇਗਾ। ਜੁਰਮਾਨੇ ਦੀ ਪਹਿਲੀ ਕਿਸ਼ਤ ਅਦਾ ਕਰਨ ਤੋਂ ਬਾਅਦ ਗੁਲਾਬ ਸਿੰਘ ਨੂੰ ਆਪਣੀ ਰਿਆਸਤ ਜੰਮੂ ਵਿੱਚ ਚਲੇ ਜਾਣ ਦੀ ਆਗਿਆ ਮਿਲ ਗਈ, ਪਰ ਉਹ ਇਜਾਜ਼ਤ ਮਿਲਣ ਸਾਰ ਹੀ ਜੰਮੂ ਵੱਲ ਰਵਾਨਾ ਨਾ ਹੋਇਆ, ਸਗੋਂ ਓਨਾ ਚਿਰ ਤੱਕ ਲਾਹੌਰ ਵਿੱਚ ਹੀ ਬੈਠਾ ਰਿਹਾ ਜਿੰਨਾ ਚਿਰ ਉਸ ਉੱਪਰ ਦੋ ਜਾਨਲੇਵਾ ਹਮਲੇ ਨਾ ਹੋ ਗਏ। ਉਸ ਦੇ ਵਿਰੋਧੀਆਂ ਨੇ ਉਸ ਨੂੰ ਅਹਿਸਾਸ ਕਰਵਾ ਦਿੱਤਾ ਕਿ ਲਾਹੌਰ ਉਸ ਦੇ ਰਹਿਣ ਲਈ ਕੋਈ ਸੁਰੱਖਿਅਤ ਥਾਂ ਨਹੀਂ। ਇਸ ਤਰ੍ਹਾਂ 4 ਮਹੀਨੇ ਲਾਹੌਰ ਵਿੱਚ ਬਿਤਾਉਣ ਤੋਂ ਬਾਅਦ ਉਹ ਜੰਮੂ ਚਲਾ ਗਿਆ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ। ਨਾਦਾਨ ਜਿਹਾ ਸਿੰਘ ਜਾਣ ਕੇ ਮਾਫ ਕਰ ਦੇਣਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਿ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।